ਸੁਪਨੇ ਸੁਪਨੇ ਖੇਡਣ ਦੀ ਵੀ ਖੁੱਲ੍ਹ ਨਹੀਂ,
ਹੂੰ।
ਯਾਦ ਤੇਰੀ ਵਿੱਚ ਰੋ ਰੋ ਦੀਦੇ ਗਾਲਣ ਦੀ ਵੀ ਖੁੱਲ੍ਹ ਨਹੀਂ।
ਵਾਹ।
ਸਾਨੂੰ ਤਾਂ ਹੁਣ ਸੁਪਨੇ ਸੁਪਨੇ ਖੇਡਣ ਦੀ ਵੀ ਖੁੱਲ੍ਹ ਨਹੀਂ, ਯਾਦ ਤੇਰੀ ਵਿੱਚ ਰੋ ਰੋ ਦੀਦੇ ਗਾਲਣ ਦੀ ਵੀ ਖੁੱਲ੍ਹ ਨਹੀਂ।
ਹੂੰ। ਹੂੰ। ਹੂੰ।
ਤੇਰੇ ਹਥਲੀ ਕਾਨੀ ਲਿਖਦੀ ਮਨ ਚਾਹੀ ਯਾਰ ਰੋਜ਼ ਸਜ਼ਾ,
ਹੂੰ।
ਤੇਰੇ ਹਥਲੀ ਕਾਨੀ ਲਿਖਦੀ ਮਨ ਚਾਹੀ ਯਾਰ ਰੋਜ਼ ਸਜ਼ਾ, ਐ ਪਰ ਸਾਨੂੰ ਦੋਸ਼ ਆਪਣਾ ਜਾਣਨ ਦੀ ਵੀ ਖੁੱਲ੍ਹ ਨਹੀਂ, ਐ ਪਰ ਸਾਨੂੰ ਦੋਸ਼ ਆਪਣਾ ਜਾਣਨ ਦੀ ਵੀ ਖੁੱਲ੍ਹ ਨਹੀਂ।
ਹੂੰ। ਜਾਣਨ ਦੀ ਵੀ ਖੁੱਲ੍ਹ ਨਹੀਂ।
ਆਦਮੀ ਤੇ ਇਸਤਰੀ ਪਸੰਦ ਜਾਈ। ਆਖਣ ਨੂੰ ਤਾਂ ਤੇਰੇ ਮੇਰੇ
ਹੂੰ।
ਹੂੰ।
ਭਾਵੇਂ ਹੱਕ ਬਰਾਬਰ ਨੇ,
ਹੂੰ।
ਹੂੰ।
ਆਖਣ ਨੂੰ ਤਾਂ ਤੇਰੇ ਮੇਰੇ ਭਾਵੇਂ ਹੱਕ ਬਰਾਗ ਬਰਾਬਰ ਨੇ, ਤੇਰੀ ਗਲਤੀ ਤੇ ਪਰ ਉਂਗਲ ਚੁੱਕਣ ਦੀ ਵੀ ਖੁੱਲ੍ਹ ਨਹੀਂ, ਤੇਰੀ ਗਲਤੀ ਤੇ ਪਰ ਉਂਗਲ ਚੁੱਕਣ ਦੀ ਵੀ ਖੁੱਲ੍ਹ ਨਹੀਂ।
ਵਾਹ।
ਚਾਹ ਮੇਰੀ ਸੀ ਮੇਰੇ ਵਾਲੀ ਫੁੱਲ ਸਜਾਵੇਂ ਨਿੱਤ ਸੁਬਾਹ,
ਹੂੰ।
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 ਚਾਹ ਮੇਰੀ ਸੀ ਮੇਰੇ ਵਾਲੀ ਫੁੱਲ ਸਜਾਵੇਂ ਨਿੱਤ ਸੁਬਾਹ, ਤੇਰੇ ਬਾਗੋਂ ਤੋੜ ਕੇ ਕਲੀਆਂ ਟੁੰਗਣ ਦੀ ਵੀ ਖੁੱਲ੍ਹ ਨਹੀਂ, ਤੇਰੇ ਬਾਗੋਂ ਤੋੜ ਕੇ ਕਲੀਆਂ ਟੁੰਗਣ ਦੀ ਵੀ ਖੁੱਲ੍ਹ ਨਹੀਂ।
ਹੂੰ।
ਵੇਚ ਰਿਹਾ ਤੂੰ ਸਾਰੀ ਦੌਲਤ, ਰਾਜਸੀ ਹੈ,
ਹੂੰ।
ਹੂੰ।
ਵੇਚ ਰਿਹਾ ਤੂੰ ਸਾਰੀ ਦੌਲਤ ਜਿਸ 'ਤੇ ਤੇਰਾ ਹੱਕ ਨਹੀਂ, ਵੇਚ ਰਿਹਾ ਤੂੰ ਸਾਰੀ ਦੌਲਤ ਜਿਸ 'ਤੇ ਤੇਰਾ ਹੱਕ ਨਹੀਂ, ਵਾਜਬ ਮੁੱਲ 'ਤੇ ਫਸਲ ਸਾਨੂੰ ਵੇਚਣ ਦੀ ਵੀ ਖੁੱਲ੍ਹ ਨਹੀਂ, ਵਾਜਬ ਮੁੱਲ 'ਤੇ ਫਸਲ ਸਾਨੂੰ ਵੇਚਣ ਦੀ ਵੀ ਖੁੱਲ੍ਹ ਨਹੀਂ।
ਬਹੁਤ ਖੂਬ, ਬਹੁਤ ਖੂਬ।
ਆਪਣੇ ਵਾਅਦੇ ਜੁਮਲੇ ਕਹਿ ਕੇ ਨਿੱਤ ਜ਼ਮਾਨੋਂ ਮੁਨਕਰ ਹੈ, ਆਪਣੇ ਵਾਅਦੇ ਜੁਮਲੇ ਕਹਿ ਕੇ ਨਿੱਤ ਜ਼ਮਾਨੋਂ ਮੁਨਕਰ ਹੈ, ਸਾਨੂੰ ਰੋਜੀ ਰੋਟੀ ਕੁਟੀਆ ਮੰਗਣ ਦੀ ਵੀ ਖੁੱਲ੍ਹ ਨਹੀਂ, ਸਾਨੂੰ ਰੋਜੀ ਰੋਟੀ ਕੁਟੀਆ ਮੰਗਣ ਦੀ
ਹੂੰ। ਹੂੰ। ਵਾਹ।
ਹੂੰ।
ਵੀ ਖੁੱਲ੍ਹ ਨਹੀਂ। ਮੇਰੀ ਹਰ ਹਰਕਤ ਦੇ ਉੱਤੇ ਜੱਗ ਨੇ ਨਜ਼ਰ ਟਿਕਾਈ ਹੈ,
ਹੂੰ। ਹੂੰ।
ਹੂੰ।
ਮੇਰੀ ਹਰ ਹਰਕਤ ਦੇ ਉੱਤੇ ਜੱਗ ਨੇ ਨਜ਼ਰ ਟਿਕਾਈ ਹੈ, ਆਪਣੇ ਨਾਂ ਸੰਗ ਪ੍ਰੀਤ ਸਕਲ ਤਖੱਲਸ ਵਰਤਣ ਦੀ ਵੀ ਖੁੱਲ੍ਹ ਨਹੀਂ,
ਵਾਹ, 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 ਵਾਹ।
ਹੂੰ।
ਆਪਣੇ ਨਾਂ ਸੰਗ ਪ੍ਰੀਤ ਤਖੱਲਸ ਵਰਤਣ ਦੀ ਵੀ ਖੁੱਲ੍ਹ ਨਹੀਂ।
ਵਰਤਣ ਦੀ ਵੀ ਵਾਹ।
ਸਾਨੂੰ ਤਾਂ ਹੁਣ ਸੁਪਨੇ ਸੁਪਨੇ ਖੇਡਣ ਦੀ ਵੀ ਖੁੱਲ੍ਹ ਨਹੀਂ, ਯਾਦ ਤੇਰੀ ਵਿੱਚ ਰੋ ਰੋ ਦੀਦੇ ਗਾਲਣ ਦੀ ਵੀ ਖੁੱਲ੍ਹ ਨਹੀਂ, ਯਾਦ ਤੇਰੀ ਵਿੱਚ ਰੋ ਰੋ ਦੀਦੇ ਗਾਲਣ ਦੀ ਵੀ ਖੁੱਲ੍ਹ ਨਹੀਂ।
ਗਾਲਣ ਦੀ ਵੀ ਖੁੱਲ੍ਹ ਨਹੀਂ, ਵਾਹ। ਗਾਲਣ ਦੀ ਵੀ ਖੁੱਲ੍ਹ ਨਹੀਂ, ਵਾਹ।
ਧੰਨਵਾਦ।
ਬਹੁਤ।